ਆਪਰੇਸ਼ਨ ਸਤਰਕ ਦੇ ਤਹਿਤ ਅੱਜ ਇੱਥੇ ਬਠਿੰਡਾ ਰੇਲਵੇ ਸਟੇਸ਼ਨ ਤੇ ਸਾਡੀ ਜਿਹੜੀ ਚੈਕਿੰਗ ਦੀ ਸ਼ੁਰੂਆਤ ਹੋ ਰਹੀ ਹੈ। ਅੱਜ ਸਪੈਸ਼ਲ ਜਿਹੜੀ ਹੈਗੀ ਚੈਕਿੰਗ ਅਭਿਆਨ ਜਿਹੜਾ ਹੈਗਾ ਪੂਰੀ ਰਾਤ ਦਾ ਜਿਹੜਾ ਸਾਡਾ ਚੱਲੇਗਾ, ਔਰ ਇਹਦਾ ਮੁੱਖ ਉਦੇਸ਼ ਇਹ ਹੈਗਾ ਕਿ ਰਾਤ ਦੇ ਸਮੇਂ ਜਿਹੜੇ ਮਾੜੇ ਅਨਸਰ ਸ਼ਹਿਰ ਦੇ ਵਿੱਚ ਆਉਂਦੇ ਨੇ ਜਾਂ ਘੁੰਮਦੇ ਨੇ, ਉਹਨਾਂ ਨੂੰ ਜਿਹੜਾ ਹੈਗਾ ਚੈੱਕ ਕਰਕੇ ਗ੍ਰਿਫਤਾਰ ਕੀਤਾ ਜਾਵੇ, ਉਹਨਾਂ 'ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ। ਔਰ ਰਾਤ ਵਾਲੀ ਸਪੈਸ਼ਲ ਚੈਕਿੰਗ ਅਸੀਂ ਪਹਿਲਾਂ ਵੀ ਕਈ ਵਾਰੀ ਕੀਤੀ ਹੈਗੀ ਹੈ, ਵਿਸਾਖੀ ਦੇ ਤਿਉਹਾਰ ਨੂੰ ਮੱਦੇਨਜ਼ਰ ਰੱਖਦੇ ਹੋਏ ਅਤੇ ਮੌਜੂਦਾ ਹਾਲਾਤਾਂ ਦੇ ਤਹਿਤ ਜਿਹੜਾ ਹੈਗਾ ਇਹ ਇੱਕ ਸਪੈਸ਼ਲ ਚੈਕਿੰਗ ਜਿਹੜੀ ਹੈਗੀ ਅੱਜ ਸਾਰੇ ਪੰਜਾਬ 'ਚ ਕੀਤੀ ਜਾ ਰਹੀ ਹੈ। ਇੱਥੇ ਬਠਿੰਡਾ ਸ਼ਹਿਰ ਦੇ ਵਿੱਚ ਡਿਸਟ੍ਰਿਕਟ ਦੇ ਜਿਹੜੇ ਰੂਰਲ ਇਲਾਕੇ ਨੇ, ਉੱਥੇ ਵੀ ਚੈਕਿੰਗ ਨਾਕਾਬੰਦੀ ਕਰਕੇ ਕੀਤੀ ਜਾ ਰਹੀ ਹੈ। ਮਾਨਸਾ ਜ਼ਿਲ੍ਹੇ ਦੇ ਵਿੱਚ ਵੀ ਜਿਹੜਾ ਹੈਗਾ ਰੇਲਵੇ ਸਟੇਸ਼ਨ ਅਤੇ ਬੱਸ ਸਟੈਂਡ ਚੈੱਕ ਕੀਤੇ ਜਾਣਗੇ ਇਸ ਟਾਈਮ, ਅਤੇ ਰਾਤ ਦੀ ਜਿਹੜੀ ਨਾਕਾਬੰਦੀ ਮਾਨਸਾ ਜ਼ਿਲ੍ਹੇ ਦੇ ਵਿੱਚ ਜਿਹੜੇ ਰੂਰਲ ਸਬ ਡਿਵੀਜ਼ਨਸ ਨੇ ਉੱਥੇ ਵੀ ਕੀਤੀ ਜਾ ਰਹੀ ਹੈ। ਜਿਹੜੀ ਅੱਜ ਦੀ ਜਿਹੜੀ ਹੈਗੀ ਚੈਕਿੰਗ, ਉਹਦੇ 'ਚ ਸਾਡੀ ਵਰਕਿੰਗ ਜਿਹੜੀ ਫੋਰਸ ਆ, ਇੱਕ ਤਾਂ ਰਾਤ ਦੇ ਸਮੇਂ ਬਠਿੰਡਾ ਜ਼ਿਲ੍ਹੇ ਦੇ ਵਿੱਚ ਦੋ ਸੌ ਦੇ ਕਰੀਬ ਜਿਹੜੀ ਵਰਕਿੰਗ ਫੋਰਸ ਹੈ, ਉਹ ਤੋਂ ਇਲਾਵਾ ਜਿਹੜੀ ਹੈਗੀ ਡੇਢ ਸੌ ਵਿਅਕਤੀ ਹੋਰ ਜਿਹੜੇ ਹੈਗੇ ਅੱਜ ਬਾਹਰ ਕੱਢੇ ਗਏ ਨੇ, ਤਾਂ ਕਿ ਜਿਹੜੇ ਰਾਤ ਦੀ ਜਿਹੜੀ ਚੈਕਿੰਗ ਹੈ ਉਹ ਵਧੀਆ ਤਰੀਕੇ ਨਾਲ ਕੀਤੀ ਜਾਵੇ। ਅਕਸਰ ਸਾਡੀ ਰਾਤ ਦੇ ਸਮੇਂ ਜਿਹੜੀ ਟਰੈਫਿਕ ਚਲਾਨਾਂ ਦੀ ਸੰਖਿਆ ਬਠਿੰਡੇ ਜ਼ਿਲ੍ਹੇ ਦੇ ਵਿੱਚ ਪੰਜਾਹ ਦੇ ਕਰੀਬ ਹੁੰਦੀ ਹੈ ਰੋਜ਼ ਰਾਤ ਦੀ, ਔਰ ਇਸ ਤੋਂ ਇਲਾਵਾ ਦਿਨ ਦੇ ਸਮੇਂ ਵੀ ਜਿਹੜੀ ਸਾਡੀ ਚੈਕਿੰਗ ਹੈਗੀ ਆ ਉਹ ਵੀ ਇਹਨੂੰ ਜਿਹੜੀ ਹੈਗੀ ਸਾਨੂੰ ਸਟਰੈਂਥਨ ਕਰਦੀ ਹੈ।
ਸਰ, ਇਹ ਵਿਸਾਖੀ ਮੇਲੇ ਨੂੰ ਲੈ ਕੇ ਵੀ ਕੁਝ ਕੀਤਾ ਜਾ ਰਿਹਾ ਹੈ ਕਿ?
ਹਾਂਜੀ, ਵਿਸਾਖੀ ਮੇਲੇ ਨੂੰ ਧਿਆਨ 'ਚ ਰੱਖਦੇ ਹੋਏ, ਕਿਉਂਕਿ ਜ਼ਿਲ੍ਹੇ ਦੇ ਵਿੱਚ ਤਲਵੰਡੀ ਸਾਬੋ ਵਿਖੇ ਤਖਤ ਸ੍ਰੀ ਦਮਦਮਾ ਸਾਹਿਬ ਦੇ ਵਿੱਚ ਜਿਹੜਾ ਹੈਗਾ ਸਪੈਸ਼ਲ ਤੌਰ 'ਤੇ ਸ਼ਰਧਾਲੂਆਂ ਦਾ ਆਉਣਾ ਜਾਣਾ ਲੱਗਿਆ ਰਹਿੰਦਾ। ਜਿਹੜੀ ਕੁੱਲ ਇੱਥੇ ਪੰਜ ਦਿਨਾਂ ਦਾ ਵਿਸਾਖੀ ਦਾ ਮੇਲਾ ਜਿਹੜਾ ਹੁੰਦਾ ਹੈਗਾ, ਔਰ ਇਸ ਵਾਰੀ ਵੀ ਇਸ ਮੇਲੇ ਦੇ ਵਿੱਚ ਜਿਹੜੀ ਕੁੱਲ ਸ਼ਰਧਾਲੂਆਂ ਦੀ ਸੰਖਿਆ ਉਹ ਸਵਾ ਲੱਖ ਤੋਂ ਡੇਢ ਲੱਖ ਦੇ ਕਰੀਬ ਜਿਹੜੀ ਹੈਗੀ ਸਾਡਾ ਐਸਟੀਮੇਟ ਹੈਗਾ, ਜੋ ਅੱਜ ਕੱਲ੍ਹ ਦੇ ਰਸ਼ ਅਤੇ ਲੋਕਾਂ ਦੀ ਇਕੱਠ ਨੂੰ ਦੇਖ ਕੇ ਜੋ ਸਾਡਾ ਐਸਟੀਮੇਟ ਲਗਾਇਆ ਗਿਆ।
ਸਰ, ਸ਼ਰਾਰਤੀ ਅਨਸਰ ਜਿਹੜੇ ਹੈਗੇ ਭੇਸ ਬਦਲ ਕੇ ਵੀ ਜਿਹੜਾ ਆ ਜਾਂਦੇ ਹੈਗੇ, ਉਹਨਾਂ ਨੂੰ ਆਪਾਂ ਕਿੱਦਾਂ?
ਹਾਂਜੀ, ਇਹਦੇ 'ਚ ਇੱਕ ਤਾਂ ਸਾਡੇ ਸਿਵਲ ਦੇ ਵਿੱਚ ਪੁਲਿਸ ਮੁਲਾਜ਼ਮ ਤੈਨਾਤ ਰਹਿੰਦੇ ਨੇ ਅਲੱਗ-ਅਲੱਗ ਜਗ੍ਹਾ 'ਤੇ, ਸੀ I D ਦੇ ਜਿਹੜੇ ਮੁਲਾਜ਼ਮ ਨੇ ਉਹਨਾਂ ਦੀ ਸਪੈਸ਼ਲ ਤੌਰ 'ਤੇ ਜਿਹੜੀ ਹੈਗੀ ਡਿਊਟੀ ਜਿਹੜੀ ਹੈਗੀ ਪੰਜਾਬ ਪੁਲਿਸ ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਵੱਲੋਂ ਲਗਾਈ ਗਈ ਹੈ ਅਲੱਗ-ਅਲੱਗ ਜਗ੍ਹਾ ਤੇ। ਮੇਲੇ ਦੇ ਉੱਤੇ ਜਿਹੜਾ ਸਪੈਸ਼ਲ ਤੌਰ ਤੇ ਸੇਫ ਹੈਲਪ ਡੈਸਕ ਜਿਹੜੇ ਹੈਗੇ, ਅਸੀਂ ਪੁਲਿਸ ਦੇ ਹੈਲਪ ਡੈਸਕ ਇਸਟੈਬਲਿਸ਼ ਕੀਤੇ ਨੇ ਤਾਂ ਕਿ ਲੋਕੀ ਤੁਰੰਤ ਜਿਹੜੀ ਹੈਗੀ ਕਿਸੇ ਵੀ ਕਿਸਮ ਦੀ ਸ਼ੱਕੀ ਅਵਸਥਾ ਦੇ ਬਾਰੇ ਦੇ ਵਿੱਚ ਜਿਹੜਾ ਪੁਲਿਸ ਨੂੰ ਜਲਦ ਤੋਂ ਜਲਦ ਜਾਣੂ ਕਰਾ ਸਕਣ।
ਅੱਜ ਜਿਵੇਂ ਕਿ ਡੀਆਈਜੀ ਸਾਹਿਬ ਨੇ ਤੁਹਾਨੂੰ ਦੱਸਿਆ, ਅੱਜ ਸਾਡੇ ਪੂਰੇ ਹੀ ਪੰਜਾਬ 'ਚ, ਇਨਕਲੂਡਿੰਗ ਮਾਨਯੋਗ ਡੀਜੀਪੀ ਪੰਜਾਬ, ਸਾਰੇ ਅਫਸਰ ਰਾਤ ਨੂੰ ਇੱਕ special night domination exercise operation Satark ਦੇ ਤਹਿਤ ਅਸੀਂ ਜਿਹੜੇ ਆਪਣੇ ਆਪਣੇ ਜ਼ਿਲ੍ਹੇ ਦੇ ਸੰਵੇਦਨਸ਼ੀਲ ਸੰਵੇਦਨਸ਼ੀਲ ਏਰੀਆਜ਼ ਹੈ, ਉੱਥੇ ਇੱਕ ਚੈਕਿੰਗ ਆਪਰੇਸ਼ਨ ਕਰ ਰਹੇ। ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਬਠਿੰਡਾ ਦਾ ਜਿਹੜਾ ਰੇਲਵੇ ਸਟੇਸ਼ਨ ਹੈ, ਬੜਾ ਇੰਪੋਰਟੈਂਟ ਔਰ ਇਹਦੀ ਬੜੀ ਹੈਵੀ ਫੁੱਟਫਾਲ ਹੁੰਦੀ ਹੈ। ਇਹਦੇ ਤਹਿਤ ਹੀ ਅੱਜ ਡੀਆਈਜੀ ਬਠਿੰਡਾ ਰੇਂਜ ਹਰਜੀਤ ਸਰ, ਮੈਂ ਐਸਪੀ ਸਿਟੀ ਔਰ ਇਹਨਾਂ ਦੇ ਸਾਡੇ ਤਿੰਨ ਡੀਐਸਪੀ ਔਰ ਪੰਜ ਛੇ ਐਸਐਚਓਸ, ਪੀਸੀਆਰ ਟੀਮ, ਕਾਫੀ ਸਾਰੇ ਉਹਨਾਂ ਦੇ ਮੁਲਾਜ਼ਮ ਨਾਲ ਲੈ ਕੇ ਅਸੀਂ ਇੱਥੇ ਚੈਕਿੰਗ ਕਰਨ ਆਏ ਹੈ। ਤੇ ਇਸ ਦੇ ਨਾਲ ਹੀ ਤੁਹਾਨੂੰ ਪਤਾ ਹੈ ਕਿ ਵਿਸਾਖੀ ਦੇ ਮੇਲੇ ਕਰਕੇ ਤਲਵੰਡੀ ਸਾਬੋ 'ਚ ਵੀ ਸਾਡੀ ਬੜੀ ਮੈਸਿਵ ਅਸੀਂ ਉੱਥੇ ਫੋਰਸ ਡਿਪਲੋਏ ਕੀਤੀ ਹੋਈ ਹੈ। ਅਸੀਂ ਉੱਥੇ ਵੀ ਦਿਹਾਤੀ ਏਰੀਆ 'ਚ ਵੀ ਅੱਗੇ ਚੈਕਿੰਗ ਕਰਾਂਗੇ ਤੇ ਜਿਹੜੀ ਸਾਡੇ ਨਾਕੇ ਵਗੈਰਾ ਹੈ ਔਰ ਉਹਨਾਂ ਨੂੰ ਜਿਹੜੀ ਕੰਸਰਨ ਨੈਸੈਸਰੀ ਡਾਇਰੈਕਸ਼ਨਸ ਹੈ, ਬਰੀਫਿੰਗ ਦੇਵਾਂਗੇ।
ਇਹ ਮੈਡਮ, ਰੇਲਵੇ ਸਟੇਸ਼ਨ 'ਤੇ ਹੋਟਲਾਂ ਦੀ ਚੈਕਿੰਗ ਵਗੈਰਾ ਵੀ ਹੋਊਗੀ?
ਫਿਲਹਾਲ ਤਾਂ ਜੀ ਰੇਲਵੇ ਸਟੇਸ਼ਨ ਦੀ ਚੈਕਿੰਗ ਕਰ ਰਹੇ, ਬਟ ਉਸ ਤੋਂ ਬਾਅਦ ਦੇਖ ਲੈਂਦੇ ਆ ਜੇਕਰ।
ਸਟੇਸ਼ਨ ਦਾ ਕਿਹੜਾ ਕਿਹੜਾ ਏਰੀਆ ਚੈੱਕ ਹੋਊਗਾ?
ਸਾਡੀ ਜੀ ਮਲਟੀਪਲ ਟੀਮਸ ਲਾਈਆਂ। ਬੇਸਿਕਲੀ ਅਸੀਂ ਅੱਗੇ ਜਿਹੜੀ ਟ੍ਰੇਨ ਆਉਂਦੀ, ਉਹਨਾਂ ਦੀ ਚੈਕਿੰਗਸ ਕਰਾਂਗੇ ਤੇ ਇੱਥੇ ਕਾਫੀ ਪੈਸੇਂਜਰਸ ਵੀ ਬੈਠੇ ਹੁੰਦੇ ਆ ਤੇ ਉਹਨਾਂ ਦੇ ਵੀ ਲਗੇਜ ਵਗੈਰਾ ਚੈਕਿੰਗ ਕਰਾਂਗੇ। ਇਸ ਟਾਈਮ ਜੀ ਇੱਥੇ I think ਪੰਜ ਐਸਐਚਓਜ਼ ਆਪਣੀ ਟੀਮ ਲੈ ਕੇ ਆਈ ਹੈ, ਪੀਸੀਆਰ ਟੀਮ ਲੈ ਕੇ ਆਈ ਹੈ। I think ਸੌ ਦੇ ਕਰੀਬ ਤਾਂ ਹੋਏਗੀ ਔਰ ਬਾਕੀ ਸਾਡੀ ਤਲਵੰਡੀ ਸਾਬੋ ਸਾਈਡ ਵੀ ਕਾਫੀ ਨਾਈਟ ਡਿਪਲੋਇਮੈਂਟ ਅਸੀਂ ਕੀਤੀ ਹੋਈ ਹੈ।
ਤੇ ਦਮਦਮਾ ਸਾਹਿਬ ਵਿਖੇ ਜਿਹੜਾ ਤਿਉਹਾਰ ਕਾਫੀ ਵੱਡੀ ਪੱਧਰ ਤੇ ਮਨਾਇਆ ਜਾ ਰਿਹਾ, ਸੁਰੱਖਿਆ ਇੰਤਜ਼ਾਮ ਕਿਹੋ ਜਿਹੇ ਤੇ ਲੋਕਾਂ ਤੋਂ ਕੀ ਅਪੀਲ ਕਰਦੇ ਹੋ?
ਜੀ, ਵਿਸਾਖੀ ਦਾ ਤਿਉਹਾਰ ਕਿਉਂਕਿ ਦਮਦਮਾ ਸਾਹਿਬ 'ਚ ਬਹੁਤ ਜ਼ਿਆਦਾ ਗਿਣਤੀ 'ਚ ਸ਼ਰਧਾਲੂ ਆਉਂਦੇ ਹਰ ਸਾਲ, ਉਹਦੇ ਤਹਿਤ ਅਸੀਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਪੁਖਤਾ ਸਿਕਿਉਰਿਟੀ ਦੇ ਪ੍ਰਬੰਧ ਕੀਤੇ ਹੋਏ ਆ। ਅਰਾਊਂਡ I think ਦੋ ਹਜ਼ਾਰ ਦੇ ਕਰੀਬ ਫੋਰਸ ਸਾਨੂੰ ਮਾਨਯੋਗ ਡੀਜੀਪੀ ਪੰਜਾਬ ਵੱਲੋਂ ਮਿਲੀ ਹੈ, ਜਿਹਦੇ 'ਚ ਸਾਨੂੰ ਚਾਰ ਕਮਾਂਡੈਂਟਸ, ਸੱਤ ਅੱਠ ਐਸਪੀ ਔਰ I think ਪੱਚੀ ਦੇ ਕਰੀਬ ਡੀਐਸਪੀ ਲੱਗੇ ਹੋਏ ਆ। ਔਰ ਪਿਛਲੇ ਦੋ ਦਿਨਾਂ ਤੋਂ ਸਾਡੇ ਉੱਥੇ ਡੇਲੀ ਅਸੀਂ ਵੀ, ਮੈਂ ਔਰ ਡੀਆਈਜੀ ਸਾਹਿਬ ਵੀ ਜਾ ਰਹੇ, ਅਸੀਂ ਵੱਖ-ਵੱਖ ਪੁਆਇੰਟਸ 'ਤੇ ਜਾ ਕੇ ਫੋਰਸ ਨੂੰ ਵੀ ਬਰੀਫ ਕਰ ਰਹੇ ਔਰ ਸ਼ਰਧਾਲੂਆਂ ਨੂੰ ਇਹੀ ਅਪੀਲ ਹੈ ਕਿ ਜਿਹੜੇ ਵੀ ਅਸੀਂ ਸਿਕਿਉਰਿਟੀ ਦੇ ਪ੍ਰਬੰਧ ਕਰਦੇ, ਉਹਨਾਂ ਦੀ ਉਹਨਾਂ ਦੀ ਹੀ ਹੈਸਲ ਫਰੀ ਦਰਸ਼ਨ ਲਈ ਕਰਦੇ। ਸੋ ਕਾਈਂਡਲੀ ਪੁਲਿਸ ਨਾਲ ਵੀ ਕੋਆਪਰੇਟ ਕਰਨ ਔਰ ਜੇ ਕਿਸੇ ਨੂੰ ਵੀ ਕੋਈ ਇਸ ਤਰ੍ਹਾਂ ਦੀ ਕੋਈ ਸਸਪੀਸ਼ੀਅਸ ਆਬਜੈਕਟ ਜਾਂ ਕੁਛ ਵੀ ਸ਼ਰਾਰਤੀ ਅਨਸਰ ਬਾਰੇ ਕੁਛ ਵੀ ਪਤਾ ਲੱਗਦਾ ਤਾਂ ਸਾਨੂੰ ਜ਼ਰੂਰ ਇੱਕ ਸੌ ਬਾਰਾਂ ਜਿਹੜਾ ਸਾਡਾ ਹੈਲਪਲਾਈਨ ਨੰਬਰ ਹੈ, ਉਹਦੇ 'ਤੇ ਕੰਟਰੋਲ ਰੂਮ 'ਤੇ ਜ਼ਰੂਰ ਇਨਫੋਰਮ ਕਰਨ। ਅਦਰਵਾਈਜ਼ ਸਾਡੇ ਉੱਥੇ ਕਈ ਸਾਰੇ ਹੈਲਪ ਡੈਸਕ ਵੀ ਲੱਗਨੇ ਔਰ ਅਸੀਂ ਸਾਰੇ ਉੱਥੇ ਹੀ ਕੈਂਪ ਕਰ ਰਹੇ।
ਮੈਮ,
ਮੇਲੇ ਤੇ ਟ੍ਰੈਫਿਕ ਦੇ ਇੰਤਜ਼ਾਮਾਤ ਕੀ ਨੇ? ਟ੍ਰੈਫਿਕ ਜਾਮ ਹੋ ਜਾਂਦਾ ਹੈ, ਕਿੰਨੀ ਕੁ ਫੋਰਸ ਬਾਹਰੋਂ ਬੁਲਾਈ ਹੈ ਟ੍ਰੈਫਿਕ ਨੂੰ ਕੰਟਰੋਲ?
ਸਾਡੀ ਜੀ ਟ੍ਰੈਫਿਕ ਦੀ ਸਪੈਸੀਫਿਕ ਨਹੀਂ ਮੈਂ ਨੰਬਰ ਦੱਸ ਸਕਦੀ, ਬਟ ਓਵਰਆਲ ਜਿਹੜੀ ਸਾਨੂੰ ਫੋਰਸ ਮਿਲੀ ਹੈ, ਉਹਦੇ 'ਚ ਅਸੀਂ ਅਰਾਊਂਡ ਫਿਫਟੀਨ ਜਿਹੜੇ ਪਾਰਕਿੰਗ ਸਪੋਟਸ ਹੈ, ਉਹ ਵੀ ਉੱਥੇ ਆਈਡੈਂਟੀਫਾਈ ਕੀਤੇ ਹੋਏ ਆ ਤੇ ਉੱਥੇ ਟੈਂਪਰੇਰੀ ਆਰਜ਼ੀ ਬੱਸ ਸਟੈਂਡ ਟਾਈਪ ਵੀ ਬਣੇ ਹੋਏ ਆ। ਔਰ ਕੱਲ੍ਹ ਤੋਂ ਅਸੀਂ ਹੈਵੀ ਵਹੀਕਲਸ ਤਾਂ ਬਿਲਕੁਲ ਹੀ ਡਾਈਵਰਟ ਕਰ ਹੀ ਦੇਣੇ ਆ ਔਰ ਅਸੀਂ ਟ੍ਰੈਫਿਕ ਐਡਵਾਈਜ਼ਰੀ ਵੀ ਜਾਰੀ ਕਰ ਰਹੇ ਹਾਂ। I think ਅੱਜ ਅਸੀਂ ਕਰ ਦੇਣੀ ਸੀਗੀ, ਮੈਂ ਚੈੱਕ ਕਰ ਲਾਂਗੀ, ਬਟ ਅਦਰਵਾਈਜ਼ ਉੱਥੇ ਇੰਟਰਨਲੀ ਗੱਡੀਆਂ ਦੀ ਮੂਵਮੈਂਟ ਅਸੀਂ ਅਨਲਾਈਕ ਅਨਲਾਈਕ ਜਿਨ੍ਹਾਂ ਨੂੰ ਕੋਈ ਗਵਰਨਮੈਂਟ ਡਿਊਟੀ ਪਾਸਿਸ ਜਾਂ ਲੰਗਰ ਦੀ ਵਹੀਕਲਸ ਜਾਂ ਜਿਹੜੇ ਉਹਨਾਂ ਦੇ ਆਰਗੇਨਾਈਜ਼ਰਸ ਹੁੰਦੇ ਆ, ਉਹਨਾਂ ਤੋਂ ਇਲਾਵਾ ਅਸੀਂ ਰਿਸਟ੍ਰਿਕਟ ਕਰ ਦਿੰਦੇ ਆ, ਕਿਉਂਕਿ ਉੱਥੇ ਕਾਫੀ ਸ਼ਰਧਾਲੂ, ਤੁਹਾਨੂੰ ਪਤਾ ਹੈ, ਪੈਦਲ ਹੀ ਤੁਰ ਕੇ ਜਾਂਦੇ ਆ। ਸੋ ਇਹੀ ਇਹ ਵੀ ਸਾਡੀ ਅਪੀਲ ਹੈ ਕਿ ਇਹ ਸਾਰੇ ਉਹਨਾਂ ਦੀ ਓਵਰਆਲ ਜਿਹੜੇ ਸ਼ਰਧਾਲੂ ਹੁੰਦੇ ਆ, ਉਹਨਾਂ ਦੀ ਕਨਵੀਨੀਅੰਸ ਸੋਚ ਕੇ ਹੀ ਰੱਖੀ ਜਾਂਦੀ ਹੈ। ਸੋ ਕਾਈਂਡਲੀ ਸ਼ਰਧਾਲੂ ਸਾਡੇ ਨਾਲ ਕੋਆਪਰੇਟ ਕਰਨ, ਅਸੀਂ ਉਹਨਾਂ ਦੇ ਲਈ ਹੀ ਐਡਮਿਨਿਸਟ੍ਰੇਸ਼ਨ ਇਹ ਸਾਰਾ ਕੁਝ ਪਲਾਨ ਕਰਦੀ ਹੈ।